ਜਿਹੜੀ ਬਿਆਨ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਚਲਾਈ ਗਈ ਹੈ ভোটার ਜਾਗਰੂਕਤਾ ਭੈਣ ਇਹਲੇ 3 ਦਿਨਾਂ ਤੋਂ ਆਪਾਂ ਬਟਾਲਾ ਹਲਕੇ ਦੇ ਵਿੱਚ ਵੋਟਰਾਂ ਨੂੰ ਜਾਗਰੂਕਤ ਕਰਨ ਲਈ ਇਸ ਬਿਆਨ ਦੇ ਮਾਧਿਅਮ ਨਾਲ ਪ੍ਰਚਾਰ ਕਰ ਰਹੇ ਹਾਂ ਉਹ ਪਹਿਲੇ ਦਿਨ ਸਾਡੀ 16 ਤਰੀਕ ਨੂੰ ਨਸ਼ੀਰ ਮੱਧ ਸਿੰਘ ਤੋਂ ਬਿਆਨ ਆ ਚੱਲੀ ਸੀ ਤੇ ਅਸੀਂ 10 ਜਿਹੜੇ ਸਟਾਪਸ ਸਾਨੂੰ ਦਿੱਤੇ ਗਏ ਸੀ ਉਨ੍ਹਾਂ ਦੇ ਇਸ ਵੈਨ ਦੇ ਰਾਹੀਂ ਪ੍ਰਚਾਰ ਕੀਤਾ ਗਿਆ ਸੰਦੀਪ ਕੁਮਾਰ ਮੇਰੀ ਡਿਊਟੀ ਇਸ ਜਿਹੜੀ ਵਿਆਨ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਚਲਾਈ ਗਈ ਹੈ ভোটার ਜਾਗਰੂਕਤਾ ਵੈਨ ਇਹਦੇ ਨਾਲ ਹੈ ਪਿਛਲੇ 3 ਦਿਨਾਂ ਤੋਂ ਆਪਾਂ ਬਟਾਲਾ ਹਲਕੇ ਦੇ ਵਿੱਚ ਵੋਟਰਾਂ ਨੂੰ ਜਾਗਰੂਕਤ ਕਰਨ ਲਈ ਇਸ ਵਿਆਨ ਦੇ ਮਾਧਿਅਮ ਨਾਲ ਪ੍ਰਚਾਰ ਕਰ ਰਹੇ ਹਾਂ ਔਰ ਪਹਿਲੇ ਦਿਨ ਸਾਡੀ 16 ਤਰੀਕ ਨੂੰ ਨਸ਼ਾਰਾ ਮੱਧਾ ਸਿੰਘ ਕੋ ਵੈਨਾਂ ਚੱਲੀ ਸੀ ਤੇ ਅਸੀਂ 10 ਜਿਹੜੇ ਸਟਾਪਸ ਸਾਨੂੰ ਦਿੱਤੇ ਗਏ ਸੀ ਉਹਨਾਂ ਤੇ ਇਸ ਵੈਨ ਦੇ ਰਾਹੀਂ ਪ੍ਰਚਾਰ ਕੀਤਾ ਗਿਆ ਕਿ ਆ ਵੋਟ ਬਣਾਓ ਤੇ ਵੋਟ ਪਾਣੀ ਵੀ ਜ਼ਰੂਰ ਹੈ ਹਾਂਜੀ ਫਿਰ ਜਿਹੜੀਆਂ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਨੇ ਇਹ ਜਿਹੜੀ ਵੈਨ ਹੈ ਇਹਦੇ ਵਿੱਚ ਜਿਹੜੇ ਪਿਛੋਂ ਹੀ ਤਿਆਰ ਜਿਹੜੀਆਂ ਵੀਡੀਓਜ਼ ਨੇ ਉਹਦੇ ਰਾਹੀਂ ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਸਾਰਿਆਂ ਨੇ ਵੋਟ ਬਣਾਨੀ ਹੈ ਤੇ ਚੋਣਾਂ ਜਿਹੜੀਆਂ 2024 ਦੇ ਲੋਕ ਸਭਾ ਇਲੈਕਸ਼ਨ ਹੈ ਉਹ ਜਨੋ ਉਹ ਵੋਟਾਂ ਅਨਵੋਟਾਂ ਵਾਲੇ ਦਿਨ ਘਰ ਨਹੀਂ ਬੈਠੇ ਰਹਿਣਾ ਬਲਕਿ ਵੋਟ ਪਾਉਣ ਜਾਣਾ ਹੈ ਇਹ ਤਿੰਨਾਂ ਦਿਨਾਂ ਦੇ ਵਿੱਚ ਪਹਿਲੇ ਦਿਨ 16 ਨੂੰ ਆਪਣੇ 13 ਜਿਹੜੇ ਸਾਡੇ ਕੋਲ ਸਨ ਆਪਣੇ ਪੋਲਿੰਗ ਬੂਥ ਦਾ ਪਿੰਡ ਆਵਾ ਉਥੇ ਗਏ ਦੂਜੇ ਦਿਨ ਯਾਨੀ ਕਿ 17 ਨੂੰ ਦਸ ਥਾਵਾਂ ਤੇ ਤੇ ਅੱਜ ਇਹ ਸਾਡੀ ਜਿਹੜੀ ਹੈ 12ਵੀਂ ਜਗ੍ਹਾ ਤੇ ਦੋ ਜਗ੍ਹਾ ਜਿਹੜੀਆਂ ਸ਼ਾਹਬਾਦ ਪਿੰਡ ਤੇ ਬਟਾਲਾ ਗ੍ਰੰਥੀਆਂ ਅਜੇ ਬਾਕੀ ਨੇ ਟੋਟਲ 14 ਜਿਹੜੇ ਸਾਨੂੰ ਸਟਾਪ ਜਿਹੜੇ ਆ ਲਿਖਤੀ ਜਾਂਦੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਉਹਹੀ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਹੈ ਉੱਥੇ ਹੀ ਜਾਣਾ ਹੈ ਉੱਥੇ ਹੀ ਰੁਕਣਾ ਹੈ ਉਸ ਸਟਾਪ ਤੇ ਖੜਾ ਕਰਕੇ ਤੇ ਇਦਾਂ ਵੀਡੀਓ ਚਲਾ ਕੇ ਲੋਕਾਂ ਨੂੰ ਜਾਗਰੂਕ ਕਰੀਦਾ ਕਿ ਤੁਸੀਂ ਆਪਣੀ ਜਿਹੜੀ ਉਹ ਵੋਟ ਜ਼ਰੂਰ ਇਹਦਾ ਇਸਤੇਮਾਲ ਕਰਨਾ ਸੰਦੀਪ ਕੁਮਾਰ ਮੇਰੀ ਡਿਊਟੀ ਇਸ ਜਿਹੜੀ ਵਿਆਲ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਚਲਾਈ ਗਈ ਹੈ ਵੋਟਰ ਜਾਗਰੂਕਤਾ ਵੈਨ ਇਹਦੇ ਨਾਲ ਹੈ ਪਿਛਲੇ 3 ਦਿਨਾਂ ਤੋਂ ਆਪਾਂ ਬਟਾਲਾ ਹਲਕੀ ਦੇ ਵਿੱਚ ਵੋਟਰਾਂ ਨੂੰ ਜਾਗਰੂਕਤ ਕਰਨ ਲਈ ਇਸ ਵੈਨ ਦੇ ਮਾਧਿਅਮ ਨਾਲ ਪ੍ਰਚਾਰ ਕਰ ਰਹੇ ਹਾਂ। ਉਹ ਪਹਿਲੇ ਦਿਨ ਸਾਡੀ 16 ਤਰੀਕ ਨੂੰ ਨਸ਼ਰਾ ਮੱਧਾ ਸਿੰਘ ਤੋਂ ਵੈਨ ਚੱਲੀ ਸੀ ਤੇ ਅਸੀਂ 10 ਜਿਹੜੇ ਸਟਾਪਸ ਸਾਨੂੰ ਦਿੱਤੇ ਗਏ ਸੀ ਉਹਨਾਂ ਤੇ ਇਸ ਵੈਨ ਦੇ ਰਾਹੀਂ ਪ੍ਰਚਾਰ ਕੀਤਾ ਗਿਆ ਕਿ ਆ ਵੋਟ ਬਣਾਓ ਤੇ ਵੋਟ ਪਾਣੀ ਵੀ ਜ਼ਰੂਰ। ਕੀ ਵੇਖ ਰਿਹਾ ਜਾਂਦਾ ਹਾਂ ਹਾਂਜੀ ਵੇਖ ਰਿਹਾ ਜਾਂਦਾ ਵੇਰਾ ਜਿਹੜੀਆਂ ਜਿਹੜਾ ਸਾਡਾ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਨੇ ਇਹ ਜਿਹੜੀ ਵੈਨ ਹੈ ਇਹਦੇ ਵਿੱਚ ਜਿਹੜੇ ਪਿਛੋ ਹੀ ਤਿਆਰ ਜਿਹੜੀਆਂ ਵੀਡੀਓਜ਼ ਨੇ ਤੇ ਉਹਦੇ ਰਾਹੀਂ ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਸਾਰਿਆਂ ਨੇ ਵੋਟ ਬਣਾਨੀ ਹੈ ਤੇ ਚੋਣਾਂ ਜਿਹੜੀਆਂ 2024 ਦੇ ਲੋਕ ਸਭਾ ਇਲੈਕਸ਼ਨ ਹੈ ਉਹ ਜਨੋ ਉਹ ਵੋਟਾਂ ਉਹ ਵੋਟਾਂ ਵਾਲੇ ਦਿਨ ਘਰ ਨਹੀਂ ਬੈਠੇ ਰਹਿਣਾ ਬਲਕਿ ਵੋਟ ਪਾਉਣ ਜਾਣਾ ਇਹ ਤਿੰਨ ਦਿਨਾਂ ਦੇ ਵਿੱਚ ਪਹਿਲੇ ਦਿਨ 16 ਨੂੰ ਆਪਣੇ 13 ਜਿਹੜੇ ਸਾਡੇ ਕੋਲ ਸਨ ਆਪਣੇ ਪੋਲਿੰਗ ਬੂਥਾਂ ਪਿੰਡਾਂਾਂ ਉੱਥੇ ਗਏ ਦੂਜੇ ਦਿਨ ਯਾਨੀ ਕਿ 17 ਨੂੰ 10 ਥਾਵਾਂ ਤੇ ਤੇ ਅੱਜ ਇਹ ਸਾਡੀ ਜਿਹੜੀ ਹੈ 11ਵੀਂ ਜਗ੍ਹਾ ਤੇ ਦੋ ਜਗ੍ਹਾ ਜਿਹੜੀਆਂ ਸ਼ਾਹਬਾਦ ਪਿੰਡ ਤੇ ਬਟਾਲਾ ਗ੍ਰੰਥੀਆਂ ਅਜੇ ਬਾਕੀ ਨੇ ਟੋਟਲ 14 ਜਿਹੜੇ ਸਾਨੂੰ ਸਟਾਪ ਜਿਹੜੇ ਆ ਲਿਖਤੀ ਜਾਂਦੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਉਹ aí ਜਿੱਥੇ-ਜਿੱਥੇ ਉਹਨਾਂ ਨੇ ਕਿਹਾ ਹੈ ਉੱਥੇ ਹੀ ਜਾਣਾ ਹੈ ਉੱਥੇ ਹੀ ਰੁਕਣਾ ਹੈ ਉਸ ਸਟਾਪੇ ਤੇ ਖੜਾ ਕਰਕੇ ਤੇ ਇਦਾਂ ਵੀਡੀਓ ਚਲਾ ਕੇ ਲੋਕਾਂ ਨੂੰ ਜਾਗਰੂਕ ਕਰੀਦਾ ਕਿ ਤੁਸੀਂ ਆਪਣੀ ਜਿਹੜੀ ਉਹ ਵੋਟ ਜ਼ਰੂਰ ਇਹਦਾ ਇਸਤੇਮਾਲ